ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹਰੀ ਝੰਡੀ ਦੇਤੀ ਕਿ ਅੱਜ ਤੋਂ ਅੱਠ ਸੌ ਅਠਾਈ ਕਿਲੋਮੀਟਰ, ਮੈਂ ਨੋਟ ਕਰਿਓ ਜੀ, ਅੱਠ ਸੌ ਅਠਾਈ ਕਿਲੋਮੀਟਰ ਦਾ ਜਿਹੜਾ ਇਹ ਜਿਹੜਾ ਅੱਜ ਜਾਣੀ ਕਿ ਟੈਂਡਰ ਹੋ ਚੁੱਕੇ ਆ, ਜਿਹਦੇ 'ਚ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ, ਬਰਨਾਲਾ, ਫਰੀਦਕੋਟ, ਐਸਬੀਐਸ ਨਗਰ ਤੇ ਪਠਾਨਕੋਟ। ਇਹ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ, ਜਿਹਦੇ ਵਿੱਚ ਇਹ ਚਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਕਨਸਟੀਟੂਐਂਸੀਆਂ ਪੈਂਦੀਆਂ ਨੇ, ਜਿਹਦੇ ਵਿੱਚ ਭਦੌੜ, ਮਹਿਲ ਕਲਾਂ ਤੇ ਇਸ ਤੋਂ ਇਲਾਵਾ ਤੁਹਾਡੀ ਫਰੀਦਕੋਟ, ਕੋਟਕਪੂਰਾ, ਜੈਤੋ ਤੇ ਬਲਾਚੌਰ, ਬੰਗਾ, ਨਵਾਂ ਸ਼ਹਿਰ ਤੇ ਇਸ ਦੇ ਨਾਲ ਨਾਲ ਜਿਹੜੀ ਤੁਹਾਡੀ ਭੋਆ, ਪਠਾਨਕੋਟ, ਸੁਜਾਨਪੁਰ, ਇਹ ਜਿੰਨੀਆਂ ਕਨਸਟੀਟੂਐਂਸੀਆਂ ਨੇ, ਇਹਦੀਆਂ ਸਾਰੀਆਂ ਦੀ ਜਾਣੀ ਕਿ ਜਿਹੜੀ ਅੱਠ ਸੌ ਅੱਠ ਸੌ ਅਠਾਈ ਕਿਲੋਮੀਟਰ ਜਾਣੀ ਕਿ ਇਹ ਜਿਹੜਾ ਪੇਂਡੂ ਸੜਕਾਂ ਦਾ ਅੱਜ ਹੈ ਜਿਹੜਾ ਟੈਂਡਰ ਹੋ ਚੁੱਕਿਆ ਜੀ। ਇਹਦੇ ਵਿੱਚ ਮੈਨੂੰ ਇੱਕ ਗੱਲ ਦੱਸਦੇ ਹੋਏ ਪੰਜਾਬ ਵਾਸੀਆਂ ਨੂੰ ਹੋਰ ਬਹੁਤ ਵੱਡੀ ਖੁਸ਼ਖਬਰੀ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਤੀਹ ਮਈ ਤੱਕ, ਜਿਹੜੀ ਆਉਣ ਵਾਲੀ ਤੀਹ ਮਈ ਹੈ, ਤੀਹ ਮਈ ਤੱਕ ਬਾਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ ਨੇ, ਤੀਹ ਮਈ ਤੱਕ ਬਾਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ ਨੇ, ਉਹਦੇ ਟੈਂਡਰ ਜਾਰੀ ਕਰ ਦਿੱਤੇ ਜਾਣਗੇ। ਤੇ ਪੰਦਰਾਂ ਜੂਨ ਤੱਕ, ਜਿਹੜਾ ਆਉਣ ਵਾਲਾ ਅਗਲਾ ਮਹੀਨਾ ਜੂਨ ਦਾ ਹੈ, ਪੰਦਰਾਂ ਜੂਨ ਤੱਕ ਜਿਹੜੇ ਅਠਾਰਾਂ ਹਜ਼ਾਰ ਨੌ ਸੌ ਕਿਲੋਮੀਟਰ ਜਿਹੜਾ ਕਿ ਅਸੀਂ ਬਜਟ ਦੇ ਵਿੱਚ ਐਲਾਨਿਆ ਸੀ, ਉਹਦੇ ਕੰਪਲੀਟ ਜਾਣੀ ਕਿ ਜਿਹੜੇ ਟੈਂਡਰ ਹੈ ਜਿਹੜੇ ਉਹ ਫਲੋਟ ਕਰ ਦਿੱਤੇ ਜਾਣਗੇ।